ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh TV ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਹਾਜ਼ਰ ਹੋ ਗਏ ਹਾਂ ਤੁਹਾਡੇ ਸਾਹਮਣੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ। ਪਿੰਡ ਧਨੌਲਾ ਦੇ ਵਿਖੇ 350 ਸਾਲਾਂ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਗੁਰਮਤਿ ਸਮਾਗਮ ਵੀ ਕਰਵਾਇਆ ਗਿਆ ਅਤੇ ਇਸ ਦੇ ਨਾਲ ਨਗਰ ਕੀਰਤਨ ਵੀ ਸਜਾਇਆ ਗਿਆ ਅਤੇ ਇਸ ਨੂੰ ਲੈ ਕੇ ਆਪਣੇ ਵਿਚਾਰ ਵੀ ਸਾਂਝੇ ਕੀਤੇ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਧਨੌਲਾ ਵਿਖੇ ਸਾਲਾਨਾ ਜੋੜ ਮੇਲਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਇਹ ਜਗ੍ਹਾ ਤੇ ਆ ਕੇ ਗੌਰੂ ਰਿਸ਼ੀ ਨੂੰ ਦਰਸ਼ਨ ਦਿੱਤੇ, ਗੌਰੂ ਰਿਸ਼ੀ ਨੂੰ ਨਾਜ਼ਰੀ ਨਜ਼ਰ ਨਿਹਾਲ ਕੀਤਾ। ਇਸ ਜਗ੍ਹਾ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਗੌਰੂ ਰਿਸ਼ੀ ਨੇ ਇੱਕ ਨਿਸ਼ਾਨੀ ਮੰਗੀ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਕਟਾਰ ਬਖਸ਼ਿਸ਼ ਕੀਤੀ। ਉਸ ਤੋਂ ਬਾਅਦ ਕੋਹੜੀ ਦਾ ਕੋਹੜ ਦੂਰ ਕੀਤਾ। ਧੰਨੂ ਚੌਧਰੀ ਜਿਸ ਦੇ ਨਾਂ ਤੇ ਨਗਰ ਧਨੌਲਾ ਵਸਿਆ, ਉਸ ਨੂੰ ਪੁੱਤਰ ਦੀ ਦਾਤ ਬਖਸ਼ੀ। ਇਹ ਜਿਹੜਾ ਸਾਲਾਨਾ ਜੋੜ ਮੇਲਾ ਇਹ ਆਏ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ। ਐਤਕੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ 350 ਸਾਲਾਂ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੜੇ ਵੱਡੀ ਤਾਦਾਦ ਨਾਲ ਦੇਸ਼ਾਂ ਵਿਦੇਸ਼ਾਂ ਦੇ ਵੀ ਸੰਗਤਾਂ ਆ ਕੇ ਸਾਰੇ ਸੂਬਿਆਂ 'ਚ ਨਗਰ ਕੀਰਤਨ ਆਇਆ। ਉਸ ਦੀ ਲੜੀ ਤਹਿਤ ਹੀ ਅੱਜ ਨਗਰ ਧਨੌਲੇ 'ਚ ਜਿਹੜਾ ਨਗਰ ਕੀਰਤਨ ਕੀਤਾ ਜਾਂਦਾ। ਮੈਂ ਸਮੁੱਚੀਆਂ ਸੰਗਤਾਂ ਦਾ, ਕੱਲ੍ਹ ਸਾਡੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਾਮੀ ਸਾਹਿਬ ਉਹ ਵੀ ਹਾਜ਼ਰੀ ਲਵਾ ਕੇ ਗਏ ਨੇ। ਮੈਂ ਪ੍ਰਧਾਨ ਜੀ ਦਾ ਵੀ ਧੰਨਵਾਦ ਕਰਦਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹੋਰ ਜਿੰਨੀਆਂ ਵੀ ਸੰਗਤਾਂ ਆਈਆਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ।
ਨਗਰ ਕੀਰਤਨ ਦੀ ਰਵਾਨਗੀ ਗੁਰਦੁਆਰਾ ਕਟਾਰ ਸਾਹਿਬ ਤੋਂ ਹੋਈ ਹੈ, ਜੋ ਧਨੌਲਾ ਨਗਰ ਦੇ ਵੱਖ-ਵੱਖ ਪੜਾਵਾਂ ਤੋਂ ਹੁੰਦਾ ਸਾਹਿਬ ਸਾਹਿਬ ਗੁਰੂ ਪਾਤਸ਼ਾਹੀ ਹੋਵੇਗੀ। ਸੋ ਸਰਬੱਤ ਸੰਗਤਾਂ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਇਹਨਾਂ ਸਮਾਗਮਾਂ ਵਿੱਚ ਨਗਰ ਕੀਰਤਨ 'ਚ ਹਾਜ਼ਰੀਆਂ ਭਰ ਰਹੀਆਂ ਨੇ। ਆਓ ਉਹਨਾਂ ਮਹਾਨ ਸ਼ਹੀਦਾਂ ਦੇ ਚਰਨਾਂ ਤੇ ਨਮਨ ਕਰਕੇ ਆਪਣੇ ਜੀਵਨ ਨੂੰ ਸਫਲ ਬਣਾਈਏ ਜੀ। ਸਰਬੱਤ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਾਨਯੋਗ ਸਿੰਘ ਸਾਹਿਬ ਜਥੇਦਾਰ ਤਖਤ ਸਾਹਿਬ ਬਾਬਾ ਟੇਕ ਸਿੰਘ ਜੀ ਧਨੌਲਾ ਵੱਲੋਂ ਗੁਰੂ ਤੇਗ ਬਹਾਦਰ ਜੀ ਗੁਰਸਾਹਿਬ ਧਰਤੀ ਧਨੌਲਾ ਵਿਖੇ ਮਹਾਨ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਜੋ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹੀਦੀ ਦਿਵਸ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦਾ ਤੇ ਗੁਰੂ ਗੋਬਿੰਦ ਦਾ ਗੁਰਿਆਈ ਦਿਵਸ ਮਾਤਾ ਗੁਜਰ ਕੌਰ, ਚਾਰੇ ਸਾਹਿਬਜ਼ਾਦੇ ਤੇ ਗੁਰੂ ਤੇਗ ਬਹਾਦਰ ਦੀ ਧਨੌਲਾ ਆਮਦ ਨੂੰ ਮੁੱਖ ਰੱਖਦਿਆਂ ਅੱਜ 3 ਵਜੇ ਗੁਰਦੁਆਰਾ ਰੱਖਿਆ ਗਿਆ ਸੀ, ਜਿਸ ਦੇ ਭੋਗ ਉਪਰੰਤ ਨਗਰ ਕੀਰਤਨ ਧਨੌਲਾ ਵੱਜਣ ਲਈ ਰਵਾਨਾ ਹੋਇਆ, ਜਿਸ ਵਿੱਚ ਕੌਮ ਦੀਆਂ ਮਹਾਨ ਸ਼ਖਸੀਅਤਾਂ ਜਿੱਥੇ ਬਾਬਾ ਟੇਕ ਸਿੰਘ ਜੀ ਦਾ ਤਖਤ ਸ੍ਰੀ ਸਾਹਿਬ ਪਹੁੰਚੇ ਹੈ। ਕੱਲ ਮਾਨਯੋਗ ਪ੍ਰਧਾਨ ਸਰਦਾਰ ਰਜਿੰਦਰ ਸਿੰਘ ਧਾਮੀ ਵੀ ਹਾਜ਼ਰੀ ਲਵਾ ਕੇ ਗਏ ਨੇ। ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਪਰਮਜੀਤ ਸਿੰਘ ਜੀ ਖਾਲਸਾ, ਜਥੇਦਾਰ ਬਲਦੇਵ ਸਿੰਘ ਜੀ ਚੁੰਗਾ, ਜਥੇਦਾਰ ਸੁਨੀਲ ਸਿੰਘ ਜੀ ਭੁਲਤ ਤੇ ਬਾਬਾ ਬੂਟਾ ਸਿੰਘ ਜੀ ਹਾਜ਼ਰੀਆਂ ਭਰ ਰਹੇ ਨੇ। ਉੱਥੇ ਵੱਡੀ ਗਿਣਤੀ ਵਿੱਚ ਗੁਰਦੁਆਰਾ ਸਾਹਿਬ ਦੇ ਮੈਨੇਜਰ, ਤਖਤ ਸਾਹਿਬ ਦਾ ਮੈਨੇਜਰ ਸਰਦਾਰ ਮਹਿੰਦਰਪ੍ਰੀਤ ਸਿੰਘ ਜੀ, ਤਖਤ ਦੇ ਹੈੱਡ ਗ੍ਰੰਥੀ ਗਿਆਨੀ ਜਗਤਾਰ ਸਿੰਘ ਜੀ, ਸਰਬੱਤ ਧਰਮ ਪ੍ਰਚਾਰ ਦਾ ਸਮੁੱਚਾ ਸਟਾਫ ਸਮੇਤ ਭੋਲਾ ਸਿੰਘ ਇੰਚਾਰਜ ਤੇ ਰਾਗੀ ਢਾਡੀ ਪ੍ਰਚਾਰਕ ਵੱਡੀ ਗਿਣਤੀ ਵਿੱਚ ਪਹੁੰਚੇ ਹੋਏ ਹਨ। ਧਰਮ ਪ੍ਰਚਾਰ ਦੇ ਵੱਲੋਂ ਰਾਗੀ ਸਿੰਘਾਂ, ਢਾਡੀ ਸਿੰਘਾਂ, ਪ੍ਰਚਾਰਕ ਸਿੰਘਾਂ ਦੀਆਂ ਡਿਊਟੀਆਂ ਨਾਲ ਲਾਈਆਂ ਗਈਆਂ ਨੇ, ਜੋ ਵੱਡੀ ਗਿਣਤੀ ਵਿੱਚ ਸੰਗਤਾਂ ਨੂੰ ਪ੍ਰੇਰਿਤ ਕਰਕੇ ਇਸ ਨਗਰ ਕੀਰਤਨ ਦੀ ਸ਼ੋਭਾ ਵਧਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਫ਼ਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਸਭਾ ਦੇ ਮੌਕੇ ਦਸਤਾਰਾਂ ਦਾ ਲੰਗਰ ਲਗਾਇਆ ਗਿਆ ਤੇ ਇਸ ਚਲਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇਸ ਜਿਹੜੇ ਦਸਤਾਰਾਂ ਦੇ ਲੰਗਰ ਹੈ ਇਸ ਨੂੰ ਸਾਂਝਾ ਕੀਤਾ ਗਿਆ ਤੇ ਫਿਲਹਾਲ ਤੁਸੀਂ ਇਸ ਦੀਆਂ ਤਸਵੀਰਾਂ ਆਪਣੀ ਟੀਵੀ ਸਕਰੀਨ ਤੇ ਵੀ ਦੇਖ ਰਹੇ ਹੋ ਅਤੇ ਉਹਨਾਂ ਵੱਲੋਂ ਆਪਣੇ ਦਸਤਾਰਾਂ ਦੇ ਲੰਗਰ ਨੂੰ ਲੈ ਕੇ ਆਪਣੇ ਵਿਚਾਰ ਵੀ ਸਾਂਝੇ ਕੀਤੇ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ਼ਮੇਸ਼ ਪਾਤਸ਼ਾਹ ਜੀ ਦੇ ਸਰਬੰਸ ਦੀਆਂ ਕੁਰਬਾਨੀਆਂ ਨੂੰ ਹਰ ਮਨੁੱਖੀ ਹਿਰਦਾ ਸਿਜਦਾ ਕਰ ਰਿਹਾ। ਸ਼੍ਰੀ ਫ਼ਤਿਹਗੜ੍ਹ ਸਾਹਿਬ ਦੀ ਧਰਤੀ ਉੱਤੇ ਪੰਥਕ ਜਥੇਬੰਦੀਆਂ ਵੱਲੋਂ ਬੇਅੰਤ ਕਾਰਗੁਜ਼ਾਰੀਆਂ ਹੋ ਰਹੀਆਂ ਆਪੋ ਆਪਣੇ ਤਰੀਕੇ ਦੇ ਨਾਲ। ਸ਼ਹੀਦ ਬਾਬਾ ਜੀਵਨ ਸਿੰਘ ਜੀ ਵੈਲਫੇਅਰ ਸੇਵਾ ਸੁਸਾਇਟੀ ਹਰ ਸਾਲ ਦੀ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਦੇ ਮੁੱਖ ਗੇਟ ਦੇ ਉੱਤੇ ਦਸਤਾਰਾਂ ਦਾ ਲੰਗਰ, ਦਸਤਾਰਾਂ ਦੀ ਟ੍ਰੇਨਿੰਗ ਨੌਜਵਾਨੀ ਨੂੰ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਦੀ ਵਿਰਾਸਤ ਦੇ ਵਾਰਸ ਬਣਾਉਣ ਵਾਸਤੇ ਉੱਦਮਸ਼ੀਲ ਹੈ। ਸੋ 25, 26 ਤੇ 27 ਤਰੀਕ ਨੂੰ ਦਸਤਾਰਾਂ ਦੇ ਲੰਗਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਇੰਜੀਨੀਅਰਿੰਗ ਕਾਲਜ ਦੇ ਸਤਿਕਾਰਯੋਗ ਪ੍ਰਿੰਸੀਪਲ ਡਾਕਟਰ ਲਖਵੀਰ ਸਿੰਘ ਜੀ ਹੋਰਾਂ ਦੇ ਬੜੇ ਭਰਵੇਂ ਸਹਿਯੋਗ ਦੇ ਨਾਲ ਸਾਰੇ ਨੌਜਵਾਨ ਵੀ ਤਤਪਰ ਨੇ। ਆਓ ਸਾਰੀ ਕੌਮ ਇਕੱਠੇ ਹੋਈਏ, ਦਸਤਾਰਾਂ ਦੇ ਸਵੈਮਾਨ ਨੂੰ ਸਾਂਭੀਏ, ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਦੇ ਵਾਰਸ ਅਖਵਾਈਏ। ਸੋ ਇਹ ਪਿਆਰਾ ਉਦਮ ਹੈ, ਸਹਿਯੋਗ ਦੇਣਾ ਤੇ ਲਾਹਾ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਆਪਣੇ ਪਿੰਡ ਜੱਦੀ ਸਟੋਜ ਵਿਖੇ ਪਹੁੰਚੇ ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਆਪਣੇ ਵਿਚਾਰ ਵੀ ਸਾਂਝੇ ਕੀਤੇ ਗਏ।
ਸੋ ਮੈਨੂੰ ਬੜੀ ਖੁਸ਼ੀ ਹੈ ਆਪਦੇ ਪਿੰਡ ਆ ਕੇ। ਮੈਂ ਕੋਈ ਬਹੁਤੀ ਰਾਜਨੀਤਿਕ ਸਪੀਚ ਨਹੀਂ ਦੇਣੀ, ਮੈਂ ਕੋਈ ਪਿੰਡ 'ਚ ਕਦੇ ਮੈਂ ਭਾਸ਼ਣ ਨਹੀਂ ਦਿੰਦਾ ਆਪਦੇ ਪਿੰਡ। ਸਾਰੇ ਤੁਸੀਂ ਸਿਆਣੇ ਹੀ ਹੋ ਤੇ ਬਸ ਇਹੀ ਕਹੂੰਗਾ ਕਿ ਜੇ ਮੌਕਾ ਮਿਲਿਆ, ਪ੍ਰਮਾਤਮਾ ਨੇ ਦਿੱਤਾ ਹੈ, ਤਾਂ ਉਸ ਮੌਕੇ ਨੂੰ ਇਸ ਕਰਕੇ ਉਠਾਈਏ ਕਿ ਫਾਇਦਾ ਇਹਦਾ ਕਿ ਆਪਾਂ ਤਰੱਕੀਆਂ ਕਰੀਏ। ਕੋਈ ਇਹ ਨਹੀਂ ਹੈਗਾ ਕਿ ਇਕੱਲੇ ਇਕੱਲੇ ਇਸ ਪਿੰਡ ਨੂੰ ਹੀ ਹੈ। ਮੈਂ ਧਰਮਗੜ੍ਹ ਨੂੰ, ਮੈਂ ਗੰਡੂਆਂ ਨੂੰ, ਫਤਿਹਗੜ੍ਹ ਨੂੰ, ਪਾਟਿਆਂ ਵਾਲੀ ਨੂੰ, ਗੜੱਦੀ ਨੂੰ, ਦੋਦੜੇ ਨੂੰ, ਭਾਦੜੇ ਨੂੰ, ਇੱਧਰੋਂ ਝਾੜੋਂ, ਬੀਰ, ਸ਼ੇਰੋਂ ਤੇ ਢੈਪੀ, ਜਿੱਥੇ ਜਿੱਥੇ ਮਰਜ਼ੀ ਵਾਲੇ ਆ ਜਾਣ, ਮੇਰੇ ਵਾਸਤੇ ਸਾਰੇ ਇੱਕੋ ਜਿਹੇ ਨੇ। ਮੇਰੇ ਵਾਸਤੇ ਸਾਰੇ ਇੱਕੋ, ਆਪਣੇ ਰਿਸ਼ਤੇਦਾਰੀਆਂ ਨੇ ਸਾਰਿਆਂ ਨਾਲ, ਇੱਕੋ ਪੱਤਣ ਦਾ ਪਾਣੀ ਪੀਂਦੇ ਹਾਂ। ਕਿੱਡਾ ਕੁ ਪੰਜਾਬ, ਐਡਾ ਕੁ ਪੰਜਾਬ ਹੈ ਜੀ, 3 ਘੰਟਿਆਂ 'ਚ ਸਾਰਾ ਕਾਰ ਤੇ ਪੰਜਾਬ ਮੁੱਕ ਜਾਂਦਾ। ਜਿੱਧਰ ਨੂੰ ਮਰਜ਼ੀ ਤੁਰ ਜਾਓ, 3 ਘੰਟਿਆਂ ਦਾ ਪੰਜਾਬ ਹੈ। ਸੋ ਇਸ ਕਰਕੇ ਮੈਨੂੰ ਬੜੀ ਇਸ ਗੱਲ ਦੀ ਖੁਸ਼ੀ ਹੈ। ਮੈਨੂੰ ਪੂਰੀ ਦੁਨੀਆ ਦੇ ਵਿੱਚ ਵੱਡੇ ਵੱਡੇ ਲੀਡਰ ਮਿਲਦੇ ਆ, ਵੱਡੇ ਵੱਡੇ ਮੰਤਰੀ ਮਿਲਦੇ ਆ, ਉਹ ਇੱਕ ਗੱਲ ਜ਼ਰੂਰ ਕਹਿੰਦੇ ਆ ਕਿ ਤੁਹਾਡੇ ਪਿੰਡ ਜਿਹੜਾ ਤੁਹਾਨੂੰ ਪਿਆਰ ਮਿਲਦਾ ਉਹ ਬਹੁਤ ਘੱਟ ਲੋਕਾਂ ਨੂੰ ਮਿਲਦਾ। ਮੇਰੀ ਵੀ ਛਾਤੀ ਚੌੜੀ ਹੋ ਜਾਂਦੀ ਹੈ ਫਿਰ। ਤੇ ਜਦੋਂ ਮੈਂ ਪਿੰਡ ਦਾ ਨਾਂ ਲੈ ਦਿੰਦਾ ਤਾਂ ਤੁਹਾਡਾ ਵੀ ਕੱਦ ਵੱਧ ਜਾਂਦਾ, ਪਰ ਤੁਸੀਂ ਵੀ ਕਹਿੰਦੇ ਵੀ ਹਾਂ ਸਾਡਾ ਭਾਈ, ਸਾਡਾ ਮੁੰਡਾ, ਸਾਡਾ ਜਵਾਕ ਹੈ। ਇਹੀ ਫਰਕ ਹੈ। ਆ ਕੱਲ੍ਹ ਦਾ ਟੀਵੀ ਤੇ ਚੱਲੀ ਜਾਂਦਾ, ਕੱਲ੍ਹ ਨੂੰ ਸਤੌਜ ਜਾਣਗੇ ਮੁੱਖ ਮੰਤਰੀ। ਮੈਂ ਕਿਹਾ ਓਏ ਸਾਡੇ ਵਾਲੇ ਪਿੰਡਾਂ ਦੇ ਨਾਂ ਕਿੱਥੇ ਟੈਲੀਵਿਜ਼ਨ ਤੇ ਆਉਣੇ ਸੀ ਇੱਥੇ, ਠੀਕ ਹੈ ਨਾ? ਸੋ ਇਸ ਕਰਕੇ ਆਪਾਂ ਕਹਿੰਦੇ ਹੁੰਦੇ ਆ ਪਿੰਡ 'ਚ, ਕਹਿੰਦੇ ਵੀ ਫਲਾਨੇ ਨੇ ਪਿੰਡ ਦਾ ਨਾਂ ਕੱਢਤਾ ਬਈ। ਆਪਣੇ ਮੁੰਡੇ ਕਬੱਡੀ ਦੇ ਵਧੀਆ ਪਲੇਅਰ ਨੇ, ਆਪਣੇ ਪਿੰਡ ਦਾ ਮੁੰਡਾ ਪ੍ਰਗਟ ਲਿਖਦਾ ਵੀ ਬਹੁਤ ਵਧੀਆ, ਮੱਖਣ ਖੇਡਦਾ ਬਹੁਤ ਵਧੀਆ ਹੈ ਨਾ। ਤੇ ਹੋਰ ਨਵੇਂ ਮੁੰਡੇ ਜਿਹੜੇ ਕੋਈ ਖੇਡਾਂ 'ਚ ਜਾ ਰਿਹਾ, ਕੋਈ ਸਾਹਿਤ ਵਾਲੇ ਪਾਸੇ ਜਾ ਰਿਹਾ, ਤੇ ਜਿੱਧਰ ਵੀ ਮੌਕਾ ਮਿਲਦਾ ਜਵਾਕ ਦਾ, ਜਿੱਧਰ ਨੂੰ ਮਨ ਹੈਗਾ ਉਹਨੂੰ ਉੱਧਰ ਤਰੱਕੀ ਕਰਨ ਦਿਓ। ਮੈਨੂੰ ਉਮੀਦ ਹੈ ਕਿ ਇਹ ਜਿਹੜੀ ਆਪਣੇ ਪਿੰਡ ਪਹਿਲਾਂ ਆ ਸਾਰੇ ਇਲਾਕਾ ਨਾ ਪਛੜਿਆ ਹੋਇਆ ਇਲਾਕਾ ਮੰਨਿਆ ਜਾਂਦਾ ਸੀ, ਤੇ ਹੁਣ ਇਹ ਇਲਾਕਾ ਜਿਹੜਾ ਇਹ ਨੰਬਰ 1 ਇਲਾਕਾ ਬਣ ਜੂਗਾ। ਫੌਜ ਦੇ ਵਿੱਚ ਕੀ ਹੁੰਦਾ, ਜਦੋਂ ਫੌਜ 'ਚ ਪਰੇਡ ਹੁੰਦੀ ਹੈ ਨਾ, ਜਿਹੜਾ ਸਭ ਲਾਈਨ 'ਚ ਜਾਂਦੇ ਨੇ ਉਹ ਪਰੇਡ ਦੇ ਵਿੱਚ, ਜਿਹੜਾ ਸਭ ਤੋਂ ਅੱਗੇ ਹੁੰਦਾ, ਸਾਰੇ ਜਾਣਿਆਂ ਦੀ ਨਿਗਾਹ ਉਹ 'ਤੇ ਹੁੰਦੀ ਹੈ ਵੀ ਇਹ ਸਭ ਤੋਂ ਵਧੀਆ ਫੌਜੀ ਹੋਣਾ ਇਹਨਾਂ ਦਾ, ਇਹ ਸਭ ਤੋਂ ਵਧੀਆ ਜਵਾਨ ਹੋਣਾ ਜਿਹੜਾ ਮੂਹਰੇ ਲਾਇਆ ਵੀ ਇਹਦੀ ਚੜ੍ਹਾਈ ਹੈ। ਸਭ ਤੋਂ ਜਿਹੜਾ ਮਗਰ ਹੁੰਦਾ ਉਹਦੇ ਵੱਲ ਹੋਰ ਹੀ ਤਰ੍ਹਾਂ ਹੀ ਦੇਖਦੇ ਹੁੰਦੇ ਨੇ ਵੀ ਉਹ ਤਾਂ ਯਾਰ ਰਿਹਾ ਖੋਇਆ ਜਿਹਾ ਹੈਗਾ ਕੰਮ, ਵੀ ਇਹਦਾ ਮਗਰ ਲਾਏ ਨੇ। ਪਰ ਲੋਕ ਉਦੋਂ ਹੈਰਾਨ ਹੋ ਜਾਂਦੇ ਨੇ, ਲੋਕਾਂ ਦੀਆਂ ਅੱਖਾਂ ਜਿਹੜੀਆਂ ਨੇ ਉਹ ਵੀ ਯਕੀਨ ਨਹੀਂ ਕਰ ਸਕਦੀਆਂ ਜਦੋਂ ਅਚਾਨਕ ਉਹਨਾਂ ਦਾ ਕਮਾਂਡਰ ਕਹਿੰਦਾ ਪਿੱਛੇ ਮੁੜेंगे, ਪਿੱਛੇ ਮੁੜ, ਉਹ ਸਾਰੇ ਐਂ ਮੁੜ ਜਾਂਦੇ ਨੇ। ਉਹ ਜਿਹੜਾ ਸਭ ਤੋਂ ਮਗਰਲਾ ਹੁੰਦਾ ਮੂਹਰੇ ਹੋ ਜਾਂਦਾ, ਉਹ ਜਾਂਦਾ ਹੁੰਦਾ, ਫਿਰ ਉਹਦੇ ਕਨੀ ਦੇਖੀ ਜਾਂਦੇ ਨੇ, ਉਹ ਆ ਓਏ, ਉਹ ਮੇਨ ਆ ਉਹ ਇਹਨਾਂ ਦਾ। ਸੋ ਆਪਣਾ ਇਲਾਕਾ ਪਹਿਲਾਂ ਇਹਨਾਂ ਨੇ ਨਾ ਮਗਰ ਲਾਈ ਰੱਖਿਆ ਵੀ ਮਗਰ ਪਿੱਛੇ ਰਹਿ ਗਏ, ਪਿੱਛੇ ਰਹਿ ਗਏ। ਅਚਾਨਕ 2022 ਚ ਪੰਜਾਬ ਦੇ ਲੋਕਾਂ ਨੇ ਕਹਿਤਾ ਪਿੱਛੇ ਮੁੜੇਗੇ, ਪਿੱਛੇ ਮੁੜ, ਆਪਣਾ ਪਿੰਡ ਮੂਹਰੇ ਆ ਗਿਆ।
ਆਪਣਾ ਪਿੰਡ ਹੁਣ ਸਭ ਤੋਂ ਮੂਹਰੇ ਆ ਗਿਆ। ਹੁਣ ਸਾਰੇ ਆਪਣੇ ਵਾਲੇ ਪਿੰਡ ਨੂੰ ਦੇਖਦੇ ਨੇ, ਆਹ ਪਿੰਡ ਆ ਓਏ ਮੈਂ ਪਾਇਆ ਮੈਂ ਆਹ ਫੇਰੂਆਣੇ ਵਾਲਾ ਖੇਤ ਆ, ਨਾਲੇ ਵਾਲਾ ਆ, ਕੱਸੀ ਵਾਲੇ ਆ, ਛੱਪੜ ਵਾਲੇ, ਢਾਬਾਂ ਵਾਲੇ ਖੇਤ ਵੀ ਮਸ਼ਹੂਰ ਹੋ ਗਏ ਹੁਣ। ਇਹ ਮਤਲਬ ਕੁਦਰਤ ਹੈ ਜੀ, ਸੱਚੀਆਂ ਨੀਤਾਂ ਨੂੰ ਮੁਰਾਦਾਂ ਨੇ। ਆਪਣੇ ਕਹਿੰਦੇ ਆ ਸਿਆਣੇ ਕਿ ਨੀਤਾਂ ਨੂੰ ਮੁਰਾਦਾਂ ਹੁੰਦੀਆਂ ਨੇ, ਨੀਤ ਸਾਫ਼ ਹੋਵੇ ਸਾਰਾ ਕੁਝ ਠੀਕ ਹੋ ਜਾਂਦਾ। ਸੋ ਮੈਂ ਕੋਈ ਫੇਰ ਇੱਕ ਵਾਰੀ ਕਹਿਣਾ ਕਿ ਮੈਂ ਕੋਈ ਰਾਜਨੀਤਿਕ ਭਾਸ਼ਣ ਨਹੀਂ ਦੇਣ ਆਇਆ। ਸਾਰਿਆਂ ਦਾ ਬਹੁਤ ਬਹੁਤ ਇੱਕ ਵਾਰੀ ਫੇਰ ਧੰਨਵਾਦ, ਸਰਪੰਚ ਸਾਹਿਬ ਔਰ ਜਿੰਨੇ ਵੀ ਸਾਡੇ ਪਿੰਡ ਦੇ ਮੋਤਬਰ ਸੱਜਣ ਖੜੇ ਨੇ, ਆਲੇ ਦੁਆਲੇ ਪਿੰਡਾਂ ਤੋਂ ਵੀ ਬਹੁਤ ਸਾਰੇ ਆਏ ਹੋਏ ਨੇ, ਧਰਮਗੜ੍ਹ ਤੋਂ, ਜਗੇਪਲ ਤੋਂ, ਔਰ ਜਿੱਤ ਦੀਆਂ ਬਹੁਤ ਬਹੁਤ ਵਧਾਈਆਂ ਤੁਹਾਨੂੰ। ਤੇ ਉਹਦਾ ਹੁਣ ਉਹ ਤੇ ਵੱਡੇ ਵੱਡੇ ਚੈਨਲਾਂ ਤੇ ਚੱਲੀ ਜਾਂਦਾ, ਕਹਿੰਦੇ ਇੱਕ ਵੋਟ ਕੌਣ ਪਾ ਗਿਆ। ਮੈਂ ਕਿਹਾ ਯਾਰ ਮੈਂ ਜਾਨਾ ਕੱਲ੍ਹ ਨੂੰ ਪਿੰਡ, ਐਵੇਂ ਨਾ ਲੜ ਪੈਣ ਉਹ ਸ਼ੱਕ ਕਰੀ ਜਾਂਦੇ ਦੋ ਤਿੰਨ ਬੰਦਿਆਂ ਤੇ। ਮੈਂ ਕਿਹਾ ਚੱਲ ਕੋਈ ਨਹੀਂ ਯਾਰ, ਇੱਕ ਅੱਧੀ ਤਾਂ ਕੋਈ ਨਹੀਂ, ਚਲੋ ਹੈ ਨਾ, ਕੁਛ ਨਹੀਂ, ਕਿਸੇ ਹਰੇਕ ਦਾ ਹੱਕ ਹੈ ਹਰੇਕ ਦਾ, ਪਰ ਐਂ ਵੀ ਉਹ ਪੂਰੇ ਦੇਸ਼ ਦੇ ਵਿੱਚ ਚੱਲੀ ਜਾਂਦਾ। ਟੀਵੀ 'ਤੇ ਮੈਂ ਕੱਲ੍ਹ ਦੇਖ ਰਿਹਾ ਸੀ, ਅੱਜ ਵੀ ਸਵੇਰੇ ਮੈਨੂੰ ਪੱਤਰਕਾਰਾਂ ਦੇ ਫੋਨ ਆਏ ਸੀ, ਕਹਿੰਦੇ ਜੀ ਬੰਦਾ ਲੱਭਿਆ ਉਹ। ਮੈਂ ਕਿਹਾ ਜੀ ਹਜੇ ਜਾਂਚ ਜਾਰੀ ਹੈ। ਮੈਂ ਕੋਈ ਗਲਤੀ ਗੁਲਤੀ ਨਾਲ ਹੀ ਪਾ ਗਿਆ ਹੋਣਾ, ਨਹੀਂ ਸਾਡੇ ਤਾਂ ਨਹੀਂ ਹੈਗਾ ਇਹੋ ਜਿਹਾ ਕੋਈ, ਹੈ ਨਾ, ਚਲੋ ਕੋਈ ਨਹੀਂ। ਅਤੇ ਬਹੁਤ ਬਹੁਤ ਵਧਾਈਆਂ ਤੁਹਾਨੂੰ, ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ, ਔਰ ਆਲੇ ਦੁਆਲੇ ਦੇ ਪਿੰਡਾਂ ਨੂੰ, ਰਿਸ਼ਤੇਦਾਰੀਆਂ ਨੂੰ, ਦੋਸਤਾਂ ਮਿੱਤਰਾਂ ਨੂੰ, ਸਾਰਿਆਂ ਨੂੰ ਦੱਸੋ, ਪੜ੍ਹੋ, ਨੰਬਰ ਲਓ, ਨੌਕਰੀਆਂ ਲਓ, ਤਰੱਕੀਆਂ ਕਰੋ। ਇੱਕ ਨੌਕਰੀ ਮਿਲ ਗਈ, ਜ਼ਰੂਰੀ ਨਹੀਂ ਵੀ ਉਹੀ ਨੌਕਰੀ ਕਰਨੀ ਹੈ, ਉਦੋਂ ਗਾਹਾਂ ਵਾਲੀ ਨੌਕਰੀ ਵਾਸਤੇ ਪੜ੍ਹਨਾ ਸ਼ੁਰੂ ਕਰ ਦਿਓ, ਉਹ ਮਿਲ ਜੂਗੀ, ਉਹ ਕਿਸੇ ਹੋਰ ਵਾਸਤੇ ਖਾਲੀ ਕਰ ਦਿਓ, ਉੱਥੇ ਉਹਨੂੰ ਮਿਲ ਜੂਗੀ। ਪੁਲਿਸ ਦੇ ਵਿੱਚ ਭਰਤੀਆਂ ਚੱਲ ਰਹੀਆਂ ਨੇ, 58,000 ਨੌਕਰੀਆਂ ਹੁਣ ਤੱਕ ਦੇ ਚੁੱਕੇ ਹਾਂ। ਪਾਣੀ ਆ ਗਿਆ ਕੱਸੀਆਂ ਦਾ, ਉਹੀ ਪਾਣੀ ਹੈ ਗੁਲਾਬ ਜਿਹਦੇ 'ਚ ਪਹਿਲਾਂ ਉੱਥੇ ਨਹਾਉਂਦੇ ਹੁੰਦੇ ਸੀ, ਹੈ ਨਾ। ਹਾਂਜੀ ਮਿੰਦੂ ਜੀ, ਇੱਥੇ ਦੱਸ ਦਿਓ, ਕੋਈ ਨਹੀਂ ਦੱਸ ਨਹੀਂ, ਖੜ ਕੇ ਦੱਸ ਦੇ। ਹਾਂ ਆ ਜਾਊਗਾ ਇਧਰ ਵੀਰ ਵਾਲੇ ਪਾਸਿਓਂ ਹੈ। ਕਾਹਦੀ ਐਨਓਸੀ ਹੈ? ਕਾਹਦੀ ਐਨਓਸੀ ਹੈ? ਹੋ ਗਿਆ ਜੀ, ਹੋ ਗਿਆ ਕੰਮ ਤੁਹਾਡਾ, ਲੈ ਲਈ ਤੁਹਾਡੇ ਤੋਂ ਅਰਜੀ ਲੈ ਲਈ ਉਹਨਾਂ ਨੇ। ਕੀ ਕੋਈ ਬਣਾ ਦਈਏ? ਅੱਛਾ ਹਾਂ, ਉਹ ਕਰ ਰਹੇ, ਉਹ ਬਹੁਤ ਸਾਰੇ ਪਿੰਡਾਂ 'ਚ ਬਣਾਉਣ ਲੱਗੇ। ਖੁਸ਼ੀ ਗਮੀ ਦੇ ਫੰਕਸ਼ਨ ਕਰਨ ਵਾਸਤੇ ਪੈਲਸ ਬਣਾਵਾਂਗੇ, ਜਿਹਦੇ 'ਚ ਕੋਈ ਭੋਗ ਪਾਉਣਾ ਕਿਸੇ ਨੇ, ਕੋਈ ਖੁਸ਼ੀ ਦਾ ਕੋਈ ਫੰਕਸ਼ਨ ਕਰਨਾ ਹੈ। ਉਹ ਜਿਹੜੇ ਵੱਡੇ ਪੈਲਸ ਨੇ ਉਹ ਮਹਿੰਗੇ ਨੇ, ਉੱਥੇ ਜਾ ਨਹੀਂ ਸਕਦੇ। ਬਹੁਤ ਸਾਰੇ ਪਿੰਡਾਂ 'ਚ ਕਰ ਰਹੇ ਹਾਂ ਮਿੰਦੂ ਜੀ। ਅਤੇ ਗਰੀਬਾਂ ਵਾਸਤੇ ਬਹੁਤ ਸਾਰੇ ਕੰਮ ਜਿਹੜੇ ਨੇ ਉਹ ਹੋ ਰਹੇ ਨੇ। ਤੁਸੀਂ ਤਾਂ ਇੱਥੇ ਫੜਾ ਦਿਓ, ਮੈਂ ਫੜਾ ਦਿਓ, ਕੋਈ ਨਹੀਂ ਫੜਾ, ਮੈਂ ਕਰ ਲਊ। ਫੋਨ ਨੰਬਰ ਲਿਖ ਦਿਓ ਇੱਥੇ। ਹਾਂ ਕਰਨੇ ਆ, ਸੜਕਾਂ ਸਾਰੀਆਂ ਬਣ, 43,000 ਕਿਲੋਮੀਟਰ ਸੜਕਾਂ ਬਣਨਗੀਆਂ। ਪ੍ਰਧਾਨ ਮੰਤਰੀ ਯੋਜਨਾ ਛੱਡੋ ਦੀ, ਮੁੱਖ ਮੰਤਰੀ ਯੋਜਨਾ ਵਾਲਾ ਆਊਗਾ ਹੁਣ ਤੁਹਾਡੇ ਕੋਲ। ਪ੍ਰਧਾਨ ਮੰਤਰੀ ਵਾਲਾ ਪਤਾ ਹੀ ਨਹੀਂ ਕੀ ਕਰੀ ਜਾਂਦੇ ਰਹਿੰਦੇ, ਉਹ ਤਾਂ ਨਰੇਗਾ ਦੇ ਪੈਸੇ ਕੱਟਣ ਨੂੰ ਫਿਰਦੇ ਆ ਹੁਣ।
ਮੁੱਖ ਬੁਲਾਰੇ ਅਤੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਆਪਣੇ ਵਿਚਾਰ ਜਿਹੜੇ ਨੇ ਸਾਂਝੇ ਕੀਤੇ ਗਏ ਅਤੇ ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ, ਜਿਸ ਵਿੱਚ ਉਹਨਾਂ ਵੱਲੋਂ ਅਹਿਮ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ।
ਕਿ ਪਾਰਟੀ ਨੇ, ਆਮ ਆਦਮੀ ਪਾਰਟੀ ਨੇ ਪੂਰੇ ਪੰਜਾਬ ਦੇ ਵਿੱਚ ਜਿੱਥੇ ਬਹੁਤ ਬਿਹਤਰ ਰਿਜ਼ਲਟ ਜਿਹੜੇ ਦਿੱਤੇ ਔਰ ਮਾਝੇ ਦੀ ਧਰਤੀ ਦੇ ਉੱਤੇ ਜਿਹਦੇ 'ਚ ਕਾਂਗਰਸੀਆਂ ਨੂੰ ਬੜਾ ਗਰੂਰ ਸੀਗਾ, ਪ੍ਰਤਾਪ ਬਾਜਵਾ, ਸੁੱਖੀ ਰੰਧਾਵਾ, ਤ੍ਰਿਪਤ ਬਾਜਵਾ, ਬੜੇ ਬੜੇ ਵੱਡੇ ਲੀਡਰ ਮਾਝੇ ਦੇ ਵਿੱਚ ਸੀਗੇ ਔਰ ਮਾਝੇ ਦੇ ਵਿੱਚ ਵੀ ਪਾਰਟੀ ਨੇ ਬਹੁਤ ਹੀ ਸ਼ਾਨਦਾਰ ਪ੍ਰਦਰਸ਼ਨ ਜਿਹੜਾ ਉਹ ਕੀਤਾ। ਮਾਝੇ ਦੇ ਵਿੱਚ ਟੋਟਲ 79 ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਸੀਗੀਆਂ ਔਰ ਅਸੀਂ 58 ਜਿਹੜੀਆਂ ਉਹ ਜਿੱਤੀਆਂ। ਕੁਝ ਜਿਹੜੀਆਂ ਕਾਂਗਰਸ ਨੇ ਜਿੱਤੀਆਂ। ਗੁਰਦਾਸਪੁਰ ਦੇ ਵਿੱਚ 7-8 ਸੀਟਾਂ ਗੁਰਦਾਸਪੁਰ ਦੇ ਵਿੱਚ ਕਾਂਗਰਸ ਨੇ ਖੜੀਆਂ, ਇੱਕ ਉਹਨਾਂ ਨੇ ਅੰਮ੍ਰਿਤਸਰ 'ਚ ਖੜੀ, ਇੱਕ ਉਹਨਾਂ ਨੇ ਤਰਨਤਾਰਨ ਦੇ ਵਿੱਚ ਖੜੀ ਹੈ। ਸੋ ਮਾਝੇ ਦੇ ਵਿੱਚ ਵੀ ਜਿਹਦੇ ਬਾਰੇ ਚ ਉਹਨਾਂ ਨੂੰ ਬਹੁਤ ਭੁਲੇਖਾ ਸੀਗਾ ਕਿ ਸ਼ਾਇਦ ਪਾਰਟੀ ਇੱਥੇ ਕਮਜ਼ੋਰ ਹੈ, ਮਾਝੇ ਦੇ ਲੋਕਾਂ ਨੇ, ਮਾਝੇ ਦੇ ਪਾਰਟੀ ਵਰਕਰਾਂ ਨੇ ਜਿੰਨਾ ਜ਼ਬਰਦਸਤ ਆਮ ਆਦਮੀ ਪਾਰਟੀ ਨੂੰ ਰਿਸਪੌਂਸ ਦਿੱਤਾ, ਉਹ ਤੋਂ ਸਪਸ਼ਟ ਹੈ ਕਿ 27 ਦੀ ਇਲੈਕਸ਼ਨ ਵਿੱਚ ਮਾਝੇ ਦੀਆਂ ਜਿਹੜੀਆਂ ਅਸੈਂਬਲੀ ਦੀਆਂ 24-25 ਸੀਟਾਂ ਨੇ, ਜਿਹੜੀਆਂ ਪਿਛਲੀ ਵਾਰ 16 ਆਈਆਂ ਸੀਗੀਆਂ, ਐਤਕਾਂ ਸਾਨੂੰ ਮਤਲਬ 21-22 ਸੀਟਾਂ ਜਿਹੜੀਆਂ ਮਾਝੇ ਦੇ ਵਿੱਚੋਂ ਮਿਲਣਗੀਆਂ ਔਰ ਮਾਝਾ ਜਿਹੜਾ ਅਹਿਮ ਭੂਮਿਕਾ ਜਿਹੜਾ ਨਿਭਾਊਗਾ ਪੰਜਾਬ ਸਰਕਾਰ ਬਣਾਉਣ ਦੇ ਵਿੱਚ। ਸਾਰੇ ਪੰਜਾਬੀਆਂ ਨੇ ਹੀ ਬੜੀ ਵੱਡੀ ਭੂਮਿਕਾ ਨਿਭਾਉਣੀ ਆ, ਪਰ ਅਸੀਂ ਜਿੱਦਾਂ ਪਿਛਲੀ ਵਾਰ ਆਪਣੀ ਭੂਮਿਕਾ ਨਿਭਾਈ ਸੀਗੀ 16 ਸੀਟਾਂ, ਤਾਂ ਕਿ ਐਤਕਾਂ ਵੀ 21-22 ਸੀਟਾਂ ਦੇ ਕੇ ਪਾਰਟੀ ਨੂੰ ਅਸੀਂ ਆਪਣੀ ਚੰਗੀ ਭੂਮਿਕਾ ਜਿਹੜੀ ਆ ਉਹ ਪਾਰਟੀ ਦੇ ਵਿੱਚ ਜਿਹੜਾ ਬਣਾਵਾਂਗੇ। ਸਰਕਾਰ 27 ਦੇ ਵਿੱਚ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਬਣੂਗੀ। ਉਹ ਇਹ ਸਭ ਤੋਂ ਹੋ ਗਿਆ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਤੋਂ ਸਾਰੇ ਪੰਜਾਬ 'ਚ ਹੀ ਹੋ ਗਿਆ, ਪਰ ਮਾਝੇ ਦੇ ਬਾਰੇ ਜੋ ਕਿਹਾ ਜਾਂਦਾ ਸੀ ਉਹ ਸਾਰਾ ਮੈਂ ਤੁਹਾਨੂੰ ਦੱਸਿਆ ਕਿ ਬਹੁਤ ਵਧੀਆ ਰਿਸਪੌਂਸ ਜਿਹੜਾ ਉਹ ਮਿਲਿਆ ਔਰ 27 'ਚ ਰਿਸਪੌਂਸ ਜਿਹੜਾ ਬਹੁਤ ਵੱਡਾ ਰੰਗ ਲੈ ਕੇ ਆਊਗਾ। ਔਰ ਅਕਾਲੀ ਦਲ ਨੂੰ ਮਾਝੇ ਦੇ ਵਿੱਚ ਕੋਈ ਰਿਸਪੌਂਸ ਨਹੀਂ ਮਿਲਿਆ। ਅਕਾਲੀ ਦਲ ਨੇ ਜਿੰਨੇ ਤਰਨਤਾਰਨ ਦੇ ਵਿੱਚ ਗੈਂਗਸਟਰਾਂ ਦੇ ਸਿਰ ਤੇ ਲੜਾਈ ਲੜਨ ਦੀ ਕੋਸ਼ਿਸ਼ ਕੀਤੀ ਸੀਗੀ, ਉੱਥੇ ਵੀ ਨਹੀਂ ਮਿਲਿਆ। ਔਰ ਅੰਮ੍ਰਿਤਸਰ ਦੇ ਵਿੱਚ ਵੀ ਨਹੀਂ ਮਿਲਿਆ, ਕਿਤੇ ਵੀ ਜਿਸ ਲੈਵਲ ਦਾ ਉਹ ਸੋਚਦੇ ਸੀਗੇ ਮਾੜਾ ਪੱਲਾ ਉਹਨਾਂ ਨੂੰ ਰਿਸਪੌਂਸ ਮਿਲਿਆ। ਇਸ ਕਰਕੇ ਆਮ ਆਦਮੀ ਪਾਰਟੀ ਜਿਹੜੀ ਆ 27 ਦੇ ਵਿੱਚ ਪੰਜਾਬ 'ਚ ਵੀ ਸਰਕਾਰ ਬਣਾਉਣ ਜਾ ਰਹੀ ਹੈ ਔਰ ਮਾਝਾ ਇਹਦੇ ਵਿੱਚ ਆਪਣੀ ਅਹਿਮ ਭੂਮਿਕਾ ਜਿਹੜੀ ਉਹ ਨਿਭਾਊਗਾ। ਮੈਂ ਇਹ ਤੁਹਾਨੂੰ ਕਹਿਣ ਵਾਸਤੇ ਜਿਹੜਾ ਸੱਦਿਆ ਸੀਗਾ ਕਿ ਇੱਕ ਬਹੁਤ ਵੱਡਾ ਮਤਲਬ ਜਿਹੜੀ ਇਹ ਪ੍ਰਾਪਤੀ ਆ ਪੋਲੀਟੀਕਲੀ, ਜਿਹੜੇ ਲੋਕ ਕਹੀ ਜਾਂਦੇ ਕਿ ਮਾਝਾ ਕਮਜ਼ੋਰ ਹੈ ਜੀ, ਮਾਝਾ ਇੱਦਾਂ ਜੀ ਇੱਦਾਂ, ਇਸ ਇਲੈਕਸ਼ਨ ਨੇ ਦੱਸਤਾ ਕਿ ਮਾਝਾ ਕਮਜ਼ੋਰ ਨਹੀਂ ਹੈ, ਮਾਝਾ ਆਪਣੀ 27 ਦੇ ਵਿੱਚ ਇੱਕ ਵੱਡੀ ਭੂਮਿਕਾ ਨਿਭਾਉਣ ਜਾ ਰਿਹਾ। ਇਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਔਰ ਮੈਂ ਕਹਿਣਾ ਚਾਹੁੰਦਾ ਸੀਗਾ ਕਿ ਮਜੀਠੀਆ ਸਾਹਿਬ ਨੂੰ ਡਬਲ ਝਟਕਾ ਲੱਗਾ, ਸਿਆਸੀ ਝਟਕਾ ਵੀ, ਉਹਨਾਂ ਦੀ ਜ਼ਮੀਨ, ਸਿਆਸੀ ਜ਼ਮੀਨ ਜਿਹੜੀ ਹੈ ਮਜੀਠੇ ਚੋਂ ਖਤਮ ਹੋਈ ਔਰ ਸੁਪਰੀਮ ਕੋਰਟ ਨੇ 19 ਤਰੀਕ ਪਾ ਕੇ ਉਹਨਾਂ ਦੇ ਕੇਸ ਦੇ ਬਾਰੇ ਉਹ ਵੀ ਮੈਂ ਤੁਹਾਨੂੰ ਜਿਹੜਾ ਦੱਸਿਆ, ਇਹ ਮੈਂ ਤੁਹਾਨੂੰ ਜਿਹੜਾ ਕਹਿਣਾ ਚਾਹੁੰਦਾ ਸੀ।
ਧਾਲੀਵਾਲ ਸਾਹਿਬ, ਬਿਆਨ ਆਇਆ ਕਿ ਜਿੱਤ ਹੈ ਪੰਜਾਬ ਦੀ ਜਿੱਤ ਨਹੀਂ ਹੈ, ਪੰਜਾਬ ਪੁਲਿਸ ਦੀ ਜਿੱਤ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਮਿਨੀ ਬੱਸਾਂ ਦੇ ਪਰਮਿਟ ਵੰਡੇ ਗਏ ਅਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਆਪਣੇ ਵਿਚਾਰ ਵੀ ਸਾਂਝੇ ਕੀਤੇ ਗਏ।
ਬੱਸ ਅੱਡਿਆਂ ਦੀ ਜਿੱਥੇ ਤੱਕ ਗੱਲ ਹੈ, ਬਹੁਤ ਸਾਰੇ ਬੱਸ ਅੱਡੇ ਸ਼ਹਿਰਾਂ ਦੇ ਵਿੱਚ ਆ ਗਏ।
Thank you, sir.
ਪਹਿਲਾਂ ਉਹ ਬਾਹਰ ਸੀ, ਹੁਣ ਸ਼ਹਿਰ ਦੇ ਵਿੱਚ ਆ ਗਏ, ਉੱਥੇ ਰਸ਼ ਬਹੁਤ ਹੋਣ ਲੱਗ ਗਿਆ। ਸੋ ਅਸੀਂ ਹੁਣ ਬੱਸਾਂ ਦੇ ਅੱਡੇ ਜਿਹੜੇ ਨੇ ਉਹਨਾਂ ਨੂੰ ਸਾਰਿਆਂ ਨੂੰ ਵਧੀਆ ਨਵੇਂ ਨਵੇਂ ਵੀ ਬਣਾਉਣੇ ਪੈਣਗੇ। ਦੋ ਦੋ ਅੱਡੇ ਵੀ ਹੋ ਸਕਦੇ ਨੇ ਕਿਸੇ ਸ਼ਹਿਰ 'ਚ, ਕਿ ਵੱਡੇ ਰੂਟ ਵਾਲੀਆਂ ਬੱਸਾਂ ਜਿਹੜੀਆਂ ਉਹ ਇਸ ਅੱਡੇ ਤੇ ਆਉਂਦੀਆਂ, ਉਹਦੇ ਵਿੱਚ ਵਿੱਚ 30 ਕਿਲੋਮੀਟਰ ਦੇ ਰੇਡੀਅਸ ਵਾਲੀਆਂ ਬੱਸਾਂ ਜਿਹੜੀਆਂ ਦੂਜੇ ਅੱਡੇ 'ਚ ਆਉਣਗੇ, ਤਾਂ ਕਿ ਉੱਥੇ ਦੇ ਜਿਹੜੇ ਦੁਕਾਨਦਾਰ ਨੇ ਉਹਨਾਂ ਦੀ ਜਿਹੜੀ ਰੋਜ਼ਗਾਰ ਨਾ ਮਾਰਿਆ ਜਾਵੇ। ਜੇ ਬੱਸ ਅੱਡਾ ਬਾਹਰ ਚਲਾ ਗਿਆ, ਉਹ ਜਿਹੜੀਆਂ ਦੁਕਾਨਾਂ ਆਲੇ ਦੁਆਲੇ ਬੱਸ ਅੱਡੇ ਦੇ ਨੇ, ਪਰ ਉਹ ਕਿਉਂਕਿ ਲੋਕਲ ਲੋਕ ਜ਼ਿਆਦਾ ਆਉਂਦੇ ਨੇ, ਇਸ ਕਰਕੇ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕਲ ਬੱਸਾਂ ਉਸੇ ਅੱਡੇ ਤੇ ਆਉਣ ਤਾਂ ਕਿ ਉਹਨਾਂ ਦੀ ਦੁਕਾਨਦਾਰੀ ਵੀ ਚੱਲਦੀ ਰਹੇ, ਤੇ ਜਿਹੜੀਆਂ ਵੱਡੇ ਰੂਟ ਵਾਲੀਆਂ ਸਿਰਫ ਕ੍ਰਾਸ ਕਰਦੀਆਂ ਬੱਸਾਂ ਸ਼ਹਿਰਾਂ ਨੂੰ, ਉਹ ਕਿਸੇ ਹੋਰ ਵਧੀਆ ਜਗ੍ਹਾ ਤੇ ਕੋਈ ਬੱਸ ਅੱਡਾ ਲੋਕਾਂ ਨੂੰ ਪੁੱਛ ਕੇ ਬਣਾ ਦਿੱਤਾ ਜਾਵੇ, ਤੇ ਵਿੱਚ ਦੀ ਜਿਹੜਾ ਆਉਣ ਜਾਣ ਦਾ ਜਿਹੜਾ ਸ਼ਟਲ ਬੱਸਾਂ ਜਾਂ ਈ ਰਿਕਸ਼ੇ ਵਗੈਰਾ, ਉਹ ਵੀ ਉਹਨਾਂ ਦਾ ਪ੍ਰਬੰਧ ਹੋ ਸਕੇ ਤਾਂ ਕਿ ਲੋਕਾਂ ਨੂੰ ਜਾਣਾ ਆਉਣਾ ਜਿਹੜਾ ਸ਼ਹਿਰ 'ਚ ਉਹ ਸੌਖਾ ਰਹੇ। ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਫੇਰ ਇੱਕ ਵਾਰੀ ਬਹੁਤ ਬਹੁਤ ਵਧਾਈ ਹੈ, ਔਰ ਜਾਓ ਕੰਮ ਕਰੋ, ਔਰ ਕਿਉਂਕਿ ਤੁਸੀਂ ਕੰਮ ਕਰੋਗੇ, ਟਿਕਟਾਂ ਕੱਟੋਗੇ, ਸਰਕਾਰ ਨੂੰ ਰੈਵਨਿਊ ਆਊਗਾ, ਸਰਕਾਰ ਜਿਹੜੀ ਉਹੀ ਤੁਹਾਨੂੰ ਉਹੀ ਪੈਸਾ ਜਿਹੜਾ ਹਸਪਤਾਲਾਂ ਤੇ, ਸਕੂਲਾਂ ਤੇ, ਸੜਕਾਂ ਤੇ, ਬਿਜਲੀ ਤੇ, ਇਨਫਰਾਸਟ੍ਰਕਚਰ ਤੇ, ਉਹੀ ਪੈਸਾ ਸਰਕਾਰ ਤੁਹਾਡੇ ਤੇ ਵਾਪਸ ਲਾ ਦਊਗੀ। ਜਿਸ ਦਿਨ ਕਿਸੇ ਵੀ ਦੇਸ਼ ਦੇ ਨਾਗਰਿਕਾਂ ਨੂੰ ਇਹ ਯਕੀਨ ਹੋ ਜੇ ਕਿ ਜਿਹੜਾ ਅਸੀਂ ਟੈਕਸ ਦਿੰਨੇ ਆ ਇਹ ਸਾਡੇ ਕੋਲ ਹੀ ਆਊਗਾ ਵਾਪਸ ਕਿਸੇ ਨਾ ਕਿਸੇ ਰੂਪ 'ਚ, ਉਸ ਦਿਨ ਲੋਕ ਇਮਾਨਦਾਰੀ ਨਾਲ ਟੈਕਸ ਦੇਣ ਲੱਗ ਜਾਂਦੇ ਨੇ। ਉਸ ਦਿਨ ਉਹ ਚੋਰੀ ਨਹੀਂ ਕਰਦੇ। ਉਹ ਚੋਰੀ ਤਾਂ ਉਦੋਂ ਕਰਦੇ ਨੇ ਜਦੋਂ ਕਹਿੰਦੇ ਯਾਰ ਛੱਡ ਪਰੇ, ਉਹਨਾਂ ਦੇ ਢਿੱਡ 'ਚ ਹੀ ਜਾਊਗਾ ਲੀਡਰਾਂ ਦੇ, ਘੱਟ ਤੋਂ ਘੱਟ ਕਰੋ ਯਾਰ ਉਧਰ ਨੂੰ।
ਵੀ ਆਪਾਂ ਵੀ ਰੱਖ ਲਓ, ਵਗਦੀ ਗੰਗਾ 'ਚ ਹਰੇਕ ਹੱਥ ਧੋਂਦਾ ਫਿਰ। ਸੋ ਇਸ ਕਰਕੇ ਇਹ ਮਾਈਂਡ ਸੈਟ ਜਿਹੜਾ ਆਪਾਂ ਬਣਾ ਰਹੇ ਹਾਂ ਕਿ ਤੁਸੀਂ ਟੈਕਸ ਦਿਓਗੇ, ਸਾਡੇ ਕੋਲ ਟੈਕਸ ਆਊਗਾ, ਸਰਕਾਰ ਵੱਲੋਂ ਕੋਈ ਬੇਈਮਾਨੀ ਨਹੀਂ ਹੋਊਗੀ, ਉਹੀ ਟੈਕਸ ਦਾ ਪੈਸਾ ਦੁੱਗਣਾ ਤਿੱਗਣਾ ਕਰਕੇ ਅਸੀਂ ਤੁਹਾਨੂੰ ਤੁਹਾਡੇ ਹੀ ਕਿਸੇ ਨਾ ਕਿਸੇ ਸਹੂਲਤ ਤੇ ਲਾਵਾਂਗੇ, ਤੁਹਾਡੇ ਬੱਚਿਆਂ ਨੂੰ ਨੌਕਰੀਆਂ ਤੇ ਲਾਵਾਂਗੇ, ਤੁਹਾਡੇ ਹਸਪਤਾਲ ਬਣਨਗੇ, ਤੁਹਾਡੇ ਆਮ ਆਦਮੀ ਕਲੀਨਿਕ ਖੁੱਲਣਗੇ, ਤੁਹਾਡੀਆਂ ਸੜਕਾਂ ਬਣਨਗੀਆਂ, ਕੱਸੀਆਂ ਦੇ ਖਾਲੇ ਬਣਨਗੇ, ਬਿਜਲੀ ਦਿਨੇ ਆਊਗੀ, ਬਿਜਲੀ ਫ੍ਰੀ ਆਊਗੀ, ਟੋਲ ਟੈਕਸ ਜਿਹੜੇ ਨੇ ਉਹ ਚੱਕ ਦਿਆਂਗੇ, ਠੀਕ ਹੈ ਨਾ। ਹੁਣ ਤੱਕ 17 ਟੋਲ ਪਲਾਜ਼ੇ ਬੰਦ ਕਰਤੇ, 64 ਲੱਖ ਰੁਪਇਆ ਇੱਕ ਦਿਨ ਦਾ ਬਚਣ ਲੱਗ ਗਿਆ ਜੀ, 64 ਲੱਖ ਰੁਪਈਆ, 17 ਟੋਲ ਪਲਾਜ਼ੇ ਬੰਦ ਕਰਤੇ। ਹੁਣ ਜਦੋਂ ਤੁਸੀਂ ਗੱਡੀ ਲੈਂਦੇ ਹੋ ਉਦੋਂ ਵੀ ਤੁਹਾਡੇ ਤੋਂ ਰੋਡ ਟੈਕਸ ਲੈਂਦੇ ਆ 8%, 9% ਗੱਡੀ ਦੀ ਕੀਮਤ ਦਾ, ਤੇ ਫਿਰ ਉਹ ਕਿਹੜੀਆਂ ਸੜਕਾਂ ਦਾ ਜੀ? ਫਿਰ ਜਦੋਂ ਹਰੇਕ ਸੜਕ ਤੇ ਨਾਕਾ ਲਾ ਰੱਖਿਆ ਇਹਨਾਂ ਨੇ, ਫਿਰ ਉਹ ਕਿਹੜੀਆਂ ਸੜਕਾਂ ਦਾ ਦੱਸੋ ਤਾਂ ਜੀ। ਦੁਨੀਆ ਭਰ 'ਚ ਟੋਲ ਟੈਕਸ ਨੇ, ਪਰ ਟੋਲ ਟੈਕਸ ਕੰਪਲਸਰੀ ਨਹੀਂ ਹੈਗੇ, ਆਪਸ਼ਨਲ ਰੂਟ ਹੈ ਉਹ, ਵੀ ਜੇ ਤੁਸੀਂ ਛੇਤੀ ਜਾਣਾ ਚਾਹੁੰਦੇ ਹੋ ਤਾਂ ਆਹ ਸੜਕ ਤੇ ਆ ਜਾਓ, ਇਹਦੇ ਤੇ ਟੋਲ ਟੈਕਸ ਹੈ, ਪਰ ਤੁਹਾਡਾ ਇਹ ਅੱਧਾ ਘੰਟਾ ਪੌਣਾ ਘੰਟਾ ਇਹ ਤੁਹਾਡਾ ਬਚਾ ਦੇਣਗੇ। ਜੇ ਤੁਸੀਂ ਨਾਰਮਲ ਜਾਣਾ ਚਾਹੁੰਦੇ ਹੋ ਤਾਂ ਆਹ ਸੜਕ ਹੈ, ਇਹ ਤੇ ਥੋੜਾ ਜਿਹਾ ਟ੍ਰੈਫਿਕ ਹੈ। ਸਾਡੇ ਇੱਥੇ ਘੇਰ ਘੇਰ ਲਿਆਉਂਦੇ ਨੇ, ਕਹਿੰਦੇ ਜਿੱਧਰ ਦੀ ਮਰਜ਼ੀ ਜਾ, ਤੈਨੂੰ ਟੋਲ ਟੈਕਸ ਦੇ ਵਿੱਚ ਹੀ ਲੰਘਣਾ ਪੈਣਾ। ਇਹ ਹੋ ਨਹੀਂ ਸਕਦਾ ਇਹ ਕਾਨੂੰਨ ਮੁਤਾਬਕ, ਐਦਾਂ ਨਹੀਂ ਕਰ ਸਕਦੇ ਉਹ। ਹੁਣ ਚੱਕ ਕੇ ਜਿਹੜਾ ਦੁਰਾਹੇ ਕੋਲੇ ਸੀਗਾ, ਸਾਹਨੇਵਾਲ ਕੋਲੇ, ਉਹ ਚੱਕ ਕੇ ਸਤਲੁਜ ਦੇ ਪੁਲ ਤੇ ਲਾਤਾ। ਸਤਲੁਜ ਦੇ ਪੁਲ ਤੋਂ ਕਿੱਧਰ ਜਾਓਗੇ? ਦੁਰਾਹੇ ਜਿੱਥੇ ਹੈਗਾ ਸੀ ਉੱਥੋਂ ਲੋਕ ਥੋੜਾ ਜਿਹਾ ਨਹਿਰ ਵੱਲ ਨੂੰ ਮੋੜ ਕੇ ਇੱਧਰ ਦੀ ਚੱਲ ਜਾਂਦੇ ਸੀ, ਠੀਕ ਹੈ ਨਾ। ਨਾ ਜੀ, ਕਹਿੰਦੇ ਇੱਧਰ ਦੀ ਮੁੜ ਜਾਂਦੇ ਨੇ। ਆ ਜਿਹੜਾ ਇੱਥੇ ਸੀਗਾ ਸ਼ੰਭੂ, ਉਹ ਚ ਇੱਧਰ ਤੇਪਲੇ ਵੱਲ ਦੀ ਹੈਗੀ ਸੀ ਜਗ੍ਹਾ, ਵੀ ਇੱਧਰ ਨੂੰ ਮੁੜ ਜਾਂਦੇ ਸੀ ਉਹ ਟੋਲ ਤੋਂ ਜਮਾ ਪਹਿਲਾਂ। ਉਹ ਉਹਨਾਂ ਨੇ ਬਿਠਾ ਲਏ, ਕਹਿੰਦੇ ਇੰਨੀਆਂ ਗੱਡੀਆਂ ਤਾਂ ਇੱਧਰ ਨੂੰ ਮੁੜ ਜਾਂਦੀਆਂ ਨੇ, ਇਹਨਾਂ ਦਾ ਕਿਵੇਂ ਕਰੀਏ? ਉਹ ਕਹਿੰਦੇ ਫਿਰ ਥੋੜਾ ਜਿਹਾ ਇੱਧਰ ਨੂੰ ਪਿੱਛੇ ਕਰ ਲਓ। ਉਹਨੇ ਥੋੜਾ ਜਿਹਾ ਪਿੱਛੇ ਕਰ ਲਿਆ, ਸਾਰੇ ਵਿੱਚ ਆ ਗਏ ਉਹਦੇ। ਐਦਾਂ ਘੇਰ ਘੇਰ ਕੇ ਮਤਲਬ ਲੁੱਟਦੇ ਆ ਯਾਰ, ਹੱਦ ਹੈ। ਮੇਰੇ ਕੋਲੇ ਵੀ ਜਿਹੜੇ ਆਏ ਸੀ ਨਾ, ਉਹ ਵੀ ਵਧਾਉਣ ਹੀ ਆਏ ਸੀ, ਪਹਿਲਾਂ ਹੀ 2-2 ਸਾਲ ਬਾਅਦ ਚੱਲ ਗਏ। 400 ਦਿਨ ਹੋਰ ਵਧਾ ਦਿਓ ਜੀ। ਮੈਂ ਕਿਉਂ ਵਧਾ ਦਈਏ? ਕਿਸਾਨਾਂ ਦੀ ਹੜਤਾਲ ਹੋ ਗਈ ਸੀ ਜੀ, ਅੱਛਾ ਜੀ, ਤੇ ਕਰੋਨਾ ਆ ਗਿਆ ਸੀ। ਮੈਂ ਕਰੋਨਾ ਕੱਲੇ ਤੁਹਾਡੇ ਤੇ ਆਇਆ? ਉਹ ਸਾਰੀ ਦੁਨੀਆ ਤੇ ਆਇਆ। ਉਹ ਤਾਂ ਨੈਚੁਰਲ ਕੁਦਰਤ ਦੀ ਕੋਈ ਆਫਤ ਹੈ, ਉਹਦੇ ਵਿੱਚ ਤਾਂ ਤੁਹਾਨੂੰ ਵੀ ਫਿਰ ਝੱਲਣਾ ਪਊਗਾ। ਉਹ ਤਾਂ ਹੋਟਲਾਂ ਨੂੰ ਵੀ ਘਾਟਾ ਪਿਆ, ਉਹ ਤਾਂ ਸਾਰੀ ਦੁਨੀਆ ਹੀ ਖੜ ਗਈ ਸੀ ਜਦੋਂ। ਕਿਉਂ ਵਧਾ ਦਈਏ ਪੈਸੇ? ਕਹਿੰਦੇ ਪਹਿਲਾਂ ਵਾਲਿਆਂ ਨੇ ਵਧਾਤੇ ਸੀ। ਮੈਂ ਕਿਹਾ ਇਸੇ ਕਰਕੇ ਤਾਂ ਪਹਿਲਾਂ ਵਾਲੇ ਨੇ ਉਹ, ਹੁਣ ਵਾਲੇ ਕਿਉਂ ਨਹੀਂ ਹੈਗੇ ਫਿਰ ਉਹ? ਕਿਉਂਕਿ ਐਂ ਖਾਂਦੇ ਰਹੇ, ਲੋਕਾਂ ਨੂੰ ਪਤਾ ਲੱਗ ਗਿਆ ਵੀ ਤਾਂ ਖਾਂਦੇ ਨੇ ਵਿੱਚੋਂ। ਸਭ ਤੋਂ ਵੱਧ ਟੋਲ ਪਲਾਜ਼ੇ ਕਿਹਨੇ ਲਾਏ ਔਰ ਸਭ ਤੋਂ ਵੱਧ ਆਪਦੇ ਪਿੰਡ ਵੱਲ ਨੂੰ ਹੀ ਲਾਏ? ਪ੍ਰਤਾਪ ਬਾਜਵੇ ਨੇ, ਜਦੋਂ PWD minister ਸੀ। ਚੰਡੀਗੜ੍ਹੋਂ ਕਾਦੀਆਂ ਵਾਲੇ ਪਾਸੇ ਜਾਣਾ ਨਾ, ਇੱਧਰ ਡੇਰਾ ਬਾਬਾ ਨਾਨਕ ਵਾਲੇ ਪਾਸੇ, ਆਹ ਹੁਸ਼ਿਆਰਪੁਰ ਦੇ ਵਿੱਚ ਦੀ ਹਰ 20 ਕਿਲੋਮੀਟਰ ਬਾਅਦ ਰੋਹਨ, ਰਾਜਦੀਪ, ਹੋਰ ਪਤਾ ਨਹੀਂ ਕਿਹੜੇ ਕਿਹੜੇ ਸਾਰੇ ਚੱਕਤੇ ਅਸੀਂ। ਅਸੀਂ ਕਿਹਾ ਆਰਾਮ ਨਾਲ ਜਾਓ ਯਾਰ, ਛੱਡੋ ਪਰੇ। ਉੱਥੇ ਹਰੇਕ ਨਾਕੇ ਤੇ ਰੋਕ ਕੇ ਕਹਿਣ ਲਿਆਓ ਜੀ ਇੰਨੇ। ਇਹ 'ਚ ਚੰਗਾ ਕੰਮ ਹੈ, ਨਾ ਕੋਈ ਕੱਚਾ ਮਾਲ ਲੱਗਦਾ, ਨਾ ਪੋਲੂਸ਼ਨ ਸਰਟੀਫਿਕੇਟ ਲੈਣਾ, ਇੱਧਰੋਂ ਆਉਂਦਿਆਂ ਤੋਂ ਫੜੀ ਜਾਓ, ਇੱਧਰੋਂ ਆਉਂਦਿਆਂ ਤੋਂ ਫੜੀ ਜਾਓ, ਬਸ ਪੈਸੇ ਫੜੀ ਜਾਓ।
ਆਪਾਂ ਕਦੇ ਇਹ ਵੀ ਨਹੀਂ ਪੁੱਛਦੇ ਕਿ ਭਾਈ ਕਿੰਨਾ ਚਿਰ ਚੱਲੂਗਾ, ਤੁਹਾਡਾ ਐਕਸਪਾਇਰੀ ਡੇਟ ਹੈਗੀ ਕੋਈ? ਅੱਛਾ, ਨਾਲੇ ਗੱਡੀਆਂ ਵਧੀ ਜਾਂਦੀਆਂ ਹਰੇਕ ਸਾਲ, ਨਾਲੇ ਰੇਟ ਵਧਾਈ ਜਾਂਦੇ ਨੇ। ਇੱਕ ਚੀਜ਼ ਤਾਂ ਘਟਾਓ, ਜਾਂ ਰੇਟ ਘਟਾਓ, ਜਾਂ ਫਿਰ ਜੇ 2022 ਤੱਕ ਹੈ ਜਾਂ 28 ਤੱਕ ਹੈ ਤਾਂ ਉਹਨੂੰ 26 ਤੇ ਲੈ ਕੇ ਆਓ ਵੀ ਸਾਡੇ ਪੈਸੇ ਪਹਿਲਾਂ ਪੂਰੇ ਹੋ ਜਾਣਗੇ ਜੀ, ਕਿਉਂ ਗੱਡੀਆਂ ਵਧ ਗਈਆਂ। ਚਾਰੇ ਪਾਸੇ ਲੁੱਟ, ਪਤਾ ਨਹੀਂ ਤਾਂ ਨਾਲ ਲੈ ਕੇ ਜਾਣਾ। ਧਰਮਰਾਜ ਨੇ ਚਿੱਠੀਆਂ ਜਾਰੀ ਕਰਤੀਆਂ ਵੀ ਤੁਸੀਂ ਨਾਲ ਲਿਆ ਸਕਦੇ ਹੋ ਆਪਦੇ ਪੈਸੇ। ਨਾਲ ਕੀ ਜਾਣਾ, ਜਿਤਨੇ ਮਰਜ਼ੀ ਇਕੱਠੇ ਕਰ ਲਓ ਪੈਸੇ, ਹੀਰੇ, ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।